Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਗੱਲਬਾਤ ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਏਅਰ ਇੰਡੀਆ ਦੇ ਇੱਕ ਹਾਦਸਾਗ੍ਰਸਤ ਜਿਹੜਾ ਜਹਾਜ਼ ਹਾਦਸਾਗ੍ਰਸਤ ਹੋਇਆ, ਉਹਦੇ ਬਾਰੇ ਗੱਲਬਾਤ ਕਰਨੀ। ਉਹਦੇ ਵਿੱਚ ਕੈਨੇਡਾ ਦਾ ਇੱਕ ਨਾਗਰਿਕ ਵੀ ਦੱਸਿਆ ਜਾ ਰਿਹਾ। ਦੂਜਾ, ਸਰਜਰੀਆਂ ਦੇ ਲਈ ਕੈਨੇਡਾ ਵਾਸੀ ਲੰਬੀ ਉਡੀਕ ਕਰ ਰਹੇ ਆ। ਤੀਜਾ, B C ਦੇ ਵਿੱਚ ਦਵਾਈਆਂ ਦੀ ਕਵਰੇਜ ਦਾ ਮਾਮਲਾ ਆ, ਬਹੁਤ ਇੱਕ ਗੰਭੀਰ ਮਸਲਾ ਸਾਹਮਣੇ ਆਇਆ। ਚੌਥੀ ਗੱਲਬਾਤ ਕਰਨੀ ਹੈ, B C ਵੱਲੋਂ ਚੀਨ ਤੋਂ ਸਮੁੰਦਰੀ ਜਹਾਜ਼ ਖਰੀਦਣ ਦੇ ਉੱਤੇ ਵਿਵਾਦ ਹੋ ਰਿਹਾ ਤੇ ਆਖਰ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜੇ ਡਾਕਟਰਾਂ ਦੇ ਖਿਲਾਫ ਵਾਇਲੈਂਸ ਆ, ਉਹਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ। ਸਭ ਤੋਂ ਪਹਿਲੀ ਗੱਲਬਾਤ, ਜਿਹੜਾ ਪਲੇਨ ਕ੍ਰੈਸ਼ ਹੋਇਆ, ਏਅਰ ਇੰਡੀਆ ਦਾ ਪਲੇਨ ਜਿਹੜਾ ਕਿ ਲੰਡਨ ਜਾ ਰਿਹਾ ਸੀ, ਕੁਝ ਮਿੰਟ ਬਾਅਦ ਹੀ ਟੇਕ ਆਫ ਕਰਨ ਤੋਂ ਅਹਿਮਦਾਬਾਦ ਦੇ ਵਿੱਚ, ਇੰਡੀਆ ਦੇ ਵਿੱਚ, ਉਹ ਬਾਅਦ ਦੁਪਹਿਰ ਵੀਰਵਾਰ ਨੂੰ ਕ੍ਰੈਸ਼ ਹੋ ਗਿਆ। ਦੋ ਸੌ ਚਾਲੀ ਤੋਂ ਜ਼ਿਆਦਾ ਲੋਕ ਔਨ ਬੋਰਡ ਸੀਗੇ ਫਲਾਈਟ ਦੇ ਵਿੱਚ, ਦੋ ਸੌ ਚੁਤਾਲੀ ਲੋਕ ਔਨ ਬੋਰਡ ਸੀਗੇ, ਜਿਹਦੇ ਵਿੱਚ ਪੈਸੰਜਰ ਵੀ ਸੀ ਤੇ ਕਰਿਊ ਵੀ ਸੀਗੇ ਤੇ ਬਹੁਤੇ ਇਹਨਾਂ ਦੇ ਵਿੱਚੋਂ ਇੰਡੀਆ ਦੇ ਸੀ, ਬ੍ਰਿਟਨ ਦੇ ਸੀ, ਪੁਰਤਗਾਲ ਦੇ ਸੀ ਤੇ ਕੈਨੇਡਾ ਦੇ ਸੀ। ਲੱਗਦਾ ਨਹੀਂ ਕੋਈ ਬਚਿਆ ਹੋਊਗਾ। ਰਿਪੋਰਟਾਂ ਅਸਲ 'ਚ ਅਪਡੇਟ ਹੋ ਰਹੀਆਂ ਸਾਰੀਆਂ ਕੁਛ ਨਾਲ ਨਾਲ। ਪੁਲਿਸ ਨੇ ਕਿਹਾ ਕਿ ਕੋਈ ਸਰਵਾਈਵਰ ਇਸ ਕ੍ਰੈਸ਼ ਦੇ ਵਿੱਚ ਚਾਂਸ ਨਹੀਂ, ਹਾਲਾਂਕਿ ਕੁਛ ਖਬਰਾਂ ਆ ਰਹੀਆਂ ਆ, ਨਾਲ ਨਾਲ ਹੀ ਜਦੋਂ ਆਉਂਦੀਆਂ ਤੁਹਾਡੇ ਨਾਲ ਅਸੀਂ ਅਪਡੇਟ ਕਰਾਂਗੇ। ਜਿਹੜੇ ਜਿਹੜੇ ਪਲੇਨ ਦੇ ਵਿੱਚ ਲੋਕ ਸੀਗੇ ਉਹ ਤੇ ਮਤਲਬ ਹੋਇਆ ਹੀ ਆ ਵੱਡਾ ਹਾਦਸਾ। ਜਿਹੜੇ ਲੋਕ ਥੱਲੇ ਸੀਗੇ, ਜਿੱਥੇ ਪਲੇਨ ਜਾ ਕੇ ਵੱਜਿਆ, ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਸੀ, ਉੱਥੇ ਵੀ ਲੋਕਾਂ ਦੀ ਮੌਤ ਹੋਈ। ਅੱਗ ਲੱਗ ਗਈ, ਅੱਗ ਦੇ ਨਾਲ ਡੈਮੇਜ ਬਹੁਤ ਵੱਡਾ ਹੋਇਆ। ਜਿਹੜੀਆਂ ਨੇੜੇ ਤੇੜੇ ਦੀਆਂ ਬਿਲਡਿੰਗ ਸੀ, ਫਾਇਰ ਫਾਈਟਰ ਉੱਥੇ ਕੰਮ ਕੀਤਾ ਉਹਨਾਂ ਨੇ ਬਚਾਉਣ ਦੇ ਲਈ ਉੱਥੇ ਸੀਨ ਦੇ ਉੱਤੇ। ਔਰ ਬੜਾ ਜਿਹੜੇ ਇੰਡੀਆ ਇੰਡੀਆ ਦੇ ਵਿੱਚ ਜਿਹੜੇ ਉਹਨਾਂ ਦੇ ਲੀਡਰ ਨੇ, ਇੰਡੀਆ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ, ਯੂਕੇ ਦੇ ਪ੍ਰਾਈਮ ਮਿਨਿਸਟਰ ਕੀਰ ਸਟਾਰਮਰ, ਉਹਨਾਂ ਨੇ ਇਸ ਕ੍ਰੈਸ਼ ਨੂੰ ਇੱਕ ਬਹੁਤ ਦੁਖਦਾਈ ਤੇ ਆਪਣੀਆਂ ਜਿਹੜੀਆਂ ਕੰਡੋਲੈਂਸਸ ਨੇ ਉਹ ਪੀੜਤ ਪਰਿਵਾਰਾਂ ਨੂੰ ਭੇਜੀਆਂ ਆ। ਸੋ ਇੱਕ ਬਹੁਤ ਵੱਡਾ ਇਹ ਹਾਦਸਾ ਤੇ ਇਹਦੇ ਉੱਤੇ ਸਵਾਲ ਕਈ ਉੱਠ ਰਹੇ ਆ। ਹੁਣ ਜਿਹੜਾ ਪਲੇਨ ਆ, ਇਹ ਬੋਇੰਗ ਸੱਤ ਅੱਠ ਸੱਤ ਦੱਸਦੇ ਆ ਕਿ ਜਿਹੜਾ ਅੱਠ ਡ੍ਰੀਮ ਲਾਈਨਰ ਇਹਨੂੰ ਕਹਿੰਦੇ ਆ, ਇੱਕ ਬਹੁਤ ਹੀ ਮਾਡਰਨ ਤੇ ਜਿਹੜਾ ਏਅਰਕ੍ਰਾਫਟ ਆ ਬਹੁਤ ਜ਼ਿਆਦਾ ਯੂਜ਼ ਕੀਤਾ ਜਾ ਰਿਹਾ ਏਅਰਲਾਈਨਾਂ ਦੁਆਰਾ। ਦੋ ਹਜ਼ਾਰ ਨੌਂ ਦੇ ਵਿੱਚ ਇਹ ਇੰਟਰੋਡਿਊਸ ਕੀਤਾ ਗਿਆ ਸੀ। ਬੋਇੰਗ ਨੇ ਹਜੇ ਤੱਕ ਕੋਈ ਇਹਦੇ ਬਾਰੇ ਰਿਸਪੌਂਡ ਨਹੀਂ ਕੀਤਾ। ਇਨਵੈਸਟੀਗੇਸ਼ਨ ਉਹ ਕਹਿੰਦੇ ਚੱਲ ਰਹੀ ਹੈ ਇਸ ਕ੍ਰੈਸ਼ ਦੀ, ਡਾਟਾ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਇਹਦੇ ਵਿੱਚੋਂ ਪਤਾ ਲੱਗ ਸਕੇ ਕਿ ਹੋਇਆ ਕੀ ਹੈ। ਪਰ ਜਿਹੜਾ ਬੋਇੰਗ ਦਾ ਸਟਾਕ ਆ ਕੰਪਨੀ ਦਾ, ਉਹ ਬਹੁਤ ਜ਼ਿਆਦਾ ਥੱਲੇ ਡਿੱਗ ਪਿਆ। ਇਹਦੇ ਤੋਂ ਬਾਅਦ ਨੌਂ ਪਰਸੈਂਟ ਥੱਲੇ ਜਿਹੜੀਆਂ ਖਬਰਾਂ ਦੱਸਦੀਆਂ ਕਿ ਸਟਾਕ ਚਲੇ ਗਿਆ। ਪਰਿਵਾਰਾਂ ਦੇ ਲਈ ਸਪੋਰਟ ਦਿੱਤੀ ਜਾ ਰਹੀ ਹੈ। ਏਅਰ ਇੰਡੀਆ ਐਮਰਜੈਂਸੀ ਉਹਨਾਂ ਨੇ ਇੱਕ ਸਪੋਰਟ ਸੈਂਟਰ ਸੈਟਅਪ ਕੀਤੇ ਆ ਉਹਨਾਂ ਪਰਿਵਾਰਾਂ ਦੇ ਲਈ ਤੇ ਉਹ ਫੋਕਸ ਕਰ ਰਹੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜੇ ਵੀ ਲੋਕ ਇਸ ਕ੍ਰੈਸ਼ ਦੇ ਵਿੱਚ ਅਸਰ ਹੋਇਆ ਉਹਨਾਂ ਦੇ ਉੱਤੇ, ਉਹਨਾਂ ਨੂੰ ਕੁਛ ਨਾ ਕੁਛ ਕੀਤਾ ਜਾ ਸਕੇ। ਇੰਡੀਆ ਦੇ ਵਿੱਚ ਜਿਹੜੇ ਮੇਜਰ ਡਿਜ਼ਾਸਟਰ ਹੋਏ ਆ ਇਹਦੇ ਤੋਂ ਪਹਿਲਾਂ, ਪਰ ਇਹ ਵਰਸਟ ਆ ਕਿ ਸੱਤ ਅੱਠ ਸੱਤ ਇਸ ਤਰੀਕੇ ਨਾਲ ਕ੍ਰੈਸ਼ ਹੋਇਆ ਹੋਵੇ, ਤੇ ਇਹ ਵੀ ਉਦੋਂ ਜਦੋਂ ਪੈਰਿਸ ਏਅਰ ਸ਼ੋਅ ਤੋਂ ਥੋੜ੍ਹਾ ਚਿਰ ਪਹਿਲਾਂ, ਜਿੱਥੇ ਕਿ ਜਿਹੜੀਆਂ ਏਅਰਪਲੇਨ ਕੰਪਨੀਆਂ ਇਹ ਇਵੈਂਟ ਕਰਦੀਆਂ ਆ। ਬੋਇੰਗ ਸੱਤ ਅੱਠ ਸੱਤ ਡ੍ਰੀਮ ਲਾਈਨਰ ਫਲਾਈਟ ਜਿਹੜੀ ਆ, ਇਹਦੇ ਵਿੱਚ ਇਹ ਹਾਦਸਾ, ਤੇ ਇਹਦੇ ਤੋਂ ਬਾਅਦ ਹੁਣ ਇਸ ਕੰਪਨੀ ਦਾ ਕੀ ਬਣਦਾ ਆ? ਇਹ ਜਿਹੜਾ ਡਾਟਾ ਸ਼ੋਅ ਕਰ ਰਿਹਾ ਫਲਾਈਟ ਦਾ ਕਿ ਪਲੇਨ ਜਦੋਂ ਇਹ ਜਹਾਜ਼ ਉੱਤੇ ਨੂੰ ਗਿਆ ਤੇ ਛੇ ਸੌ ਪੱਚੀ ਫੁੱਟ ਦੇ ਉੱਤੇ ਜਾਣ ਤੋਂ ਬਾਅਦ ਇੱਕਦਮ ਇਹ ਇੱਕ ਮਿੰਟ ਦੇ ਵਿੱਚ ਕਹਿ ਲਓ ਚਾਰ ਸੌ ਪਝੱਤਰ ਫੁੱਟ ਥੱਲੇ ਨੂੰ ਆਇਆ, ਜਿਹੜੀ ਫਲਾਈਟ ਟਰੈਕਿੰਗ ਡਾਟਾ ਜੋ ਦੱਸ ਰਹੀ ਆ। ਸੋ ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਸਪੈਸ਼ਲ ਬੋਇੰਗ ਸੱਤ ਅੱਠ ਸੱਤ ਜਿਹੜਾ ਡਿਲੀਵਰ ਕੀਤਾ ਗਿਆ ਸੀ ਏਅਰ ਇੰਡੀਆ ਨੂੰ ਦੋ ਹਜ਼ਾਰ ਚੌਦਾਂ ਦੇ ਵਿੱਚ, ਤੇ ਲੰਬੇ ਲੌਂਗ ਡਿਸਟੈਂਸ ਫਲਾਈਟ ਦੇ ਲਈ ਇਹ ਡਿਜ਼ਾਈਨ ਕੀਤਾ ਆ। ਫਲਾਈਟਸ ਜਿਹੜੀਆਂ ਅਹਿਮਦਾਬਾਦ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਟੈਂਪਰੇਰੀਲੀ ਉਹਨੂੰ ਰੋਕ ਦਿੱਤਾ ਗਿਆ, ਪਰ ਬਾਅਦ ਦੇ ਵਿੱਚ ਫਿਰ ਇਹਨੂੰ ਰਿਜ਼ਿਊਮ ਕਰ ਲਿਆ ਗਿਆ। ਇੱਕ ਬਹੁਤ ਹੀ ਦਰਦਨਾਕ ਘਟਨਾ ਜਿਹੜੀ ਇਹ ਵਾਪਰੀ ਹੈ। ਅਗਲੀ ਗੱਲਬਾਤ ਦੋਸਤੋ ਵੇਟ ਟਾਈਮ ਬਾਰੇ। ਵੇਟ ਟਾਈਮ ਕਿਸੇ ਵੀ ਸਰਜਰੀ ਦੇ ਲਈ ਕੋਵਿਡ ਵੇਲੇ ਬਹੁਤ ਵੱਧ ਗਿਆ ਸੀ, ਕਿਉਂਕਿ ਕੋਵਿਡ ਵੱਡਾ ਮਸਲਾ ਸੀ ਜਿਹੜਾ ਸਰਕਾਰਾਂ ਨੇ, ਡਾਕਟਰਾਂ ਨੇ ਕਿਹਾ ਵੀ ਬਾਕੀ ਕੰਮ ਰੋਕ ਲਓ, ਕਿਸੇ ਦਾ ਗੋਡਾ ਬਦਲਣ ਵਾਲਾ, ਚੂਲਾ ਬਦਲਣ ਵਾਲਾ, ਇਹਨੂੰ ਬਾਅਦ ਚ ਕਰ ਲਓ, ਪਹਿਲਾਂ ਕੋਵਿਡ ਨਾਲ ਨਜਿੱਠੋ। ਕੋਵਿਡ ਲੰਘ ਗਿਆ, ਪਰ ਉਹ ਜਿਹੜੇ ਸਰਜਰੀਆਂ ਲਈ ਉਡੀਕ ਕਰਦੇ ਸੀ, ਉਹ ਉਡੀਕ ਨਹੀਂ ਖਤਮ ਹੋਈ, ਜਾਂ ਜਿੰਨਾ ਸਮਾਂ ਲੱਗਦਾ ਸੀ ਉਹ ਸਮਾਂ ਜਿਹੜਾ ਸੀ ਉਸੇ ਤਰੀਕੇ ਨਾਲ ਵੱਧਦਾ ਰਿਹਾ। ਪੰਜ ਸਾਲ ਹੋ ਗਏ ਕੋਵਿਡ ਨਾਈਨਟੀਨ ਤੋਂ ਬਾਅਦ, ਪਰ ਕੈਨੇਡੀਅਨ ਜਿਹੜੇ ਨੇ ਹਜੇ ਵੀ ਉਹ ਕਈ ਸਰਜਰੀਜ਼ ਦੇ ਵਿੱਚ ਜਿੱਦਾਂ ਪਹਿਲਾਂ ਵਾਰੀ ਆ ਜਾਂਦੀ ਸੀ ਉੱਦਾਂ ਵਾਰੀ ਨਹੀਂ ਆ ਰਹੀ ਪੈਂਡੈਮਿਕ ਤੋਂ ਬਾਅਦ। ਜਿਹੜੇ ਸਰਜਰੀਜ਼ ਆ ਇਹ ਕੀਤੀਆਂ ਜਾ ਰਹੀਆਂ ਬਿਨਾਂ ਸ਼ੱਕ ਜ਼ਿਆਦਾ, ਟੋਟਲ ਨੰਬਰ ਆਫ ਸਰਜਰੀਜ਼ ਜਿਹੜੀਆਂ ਉਹ ਵਧੀਆਂ ਆ, ਭਾਵੇਂ ਕਿ ਇਹ ਪ੍ਰੀ ਪੈਂਡੈਮਿਕ ਲੈਵਲ ਨੂੰ ਵੀ ਲੈਵਲ ਨੂੰ ਵੀ ਸਰਪਾਸ ਕਰ ਗਈਆਂ। ਜਿਹੜੀ ਹਿੱਪ ਦੀ ਸਰਜਰੀ ਹੈ, ਚੂਲਾ ਬਦਲਣਾ, ਗੋਡਾ ਬਦਲਣਾ, ਅੱਖਾਂ ਦੇ ਵਿੱਚੋਂ ਲੈਂਸ ਪਾਉਣੇ, ਕੈਟਰੈਕਟ ਜਾਂ ਜਿਹੜੀਆਂ ਕੈਂਸਰ ਦੀਆਂ ਸਰਜਰੀਜ਼ ਨੇ, ਪਰ ਟਾਈਮ ਨਹੀਂ ਇੰਪਰੂਵ ਹੋਇਆ। ਕਹਿਣ ਦਾ ਮਤਲਬ ਆ ਵੀ ਜੇ ਪਹਿਲਾਂ ਪੰਜਾਹ ਸਰਜਰੀਜ਼ ਹੁੰਦੀਆਂ ਸੀ, ਹੁਣ ਸੱਠ ਹੋ ਗਈਆਂ, ਪਰ ਜਿਹੜੇ ਟਾਈਮ ਆ, ਜਿਹੜੇ ਉਡੀਕ ਦਾ ਟਾਈਮ ਆ, ਜਿੰਨਾ ਜੇ ਪਹਿਲਾਂ ਕਿਸੇ ਨੂੰ ਦੋ ਮਹੀਨੇ ਉਡੀਕ ਕਰਨੀ ਪੈਂਦੀ, ਹੁਣ ਤਿੰਨ ਮਹੀਨੇ ਕਰਨੀ ਪੈ ਰਹੀ ਆ, ਉਹ ਤੋਂ ਜ਼ਿਆਦਾ ਕਰਨੀ ਪੈ ਰਹੀ ਆ। ਜਿਹੜੀਆਂ ਹਿੱਪ ਤੇ ਨੀ ਦੀਆਂ ਸਰਜਰੀਜ਼ ਨੇ, ਗੋਡਾ ਤੇ ਚੂਲਾ ਬਦਲਣ ਵਾਲੀਆਂ, ਇਹ ਉੱਤੇ ਗਈਆਂ ਪਰ ਹੌਲੀ ਹੋਈਆਂ। ਮਤਲਬ ਕੀ ਆ, ਜਿਹੜੀਆਂ ਵੀਹ ਸੌ ਉੱਨੀ ਨਾਲੋਂ ਜ਼ਿਆਦਾ ਵੱਡਾ ਨੰਬਰ ਆ, ਪਰ ਕੁਛ ਪੇਸ਼ੈਂਟਸ ਨੂੰ ਇਹ ਮਿਲ ਰਹੀਆਂ। ਜਿਹੜੀਆਂ ਜਿਹੜਾ ਛੇ ਮਹੀਨੇ ਦਾ ਟਾਰਗੇਟ ਆ, ਸਿਰਫ ਕੁਛ ਪੇਸ਼ੈਂਟ ਨੂੰ ਇਹ ਛੇ ਮਹੀਨੇ ਦੇ ਟਾਰਗੇਟ ਵਿੱਚ ਮਿਲ ਰਹੀਆਂ। ਅਠਾਹਠ ਪਰਸੈਂਟ ਜਿਹੜੀਆਂ ਹਿੱਪ, ਚੂਲਾ ਤੇ ਇਕਾਹਠ ਪਰਸੈਂਟ ਜਿਹੜੇ ਗੋਡੇ ਆ, ਇਹ ਹੁਣ ਇੰਨੇ ਪਰਸੈਂਟ ਲੋਕਾਂ ਨੂੰ, ਮਤਲਬ ਜੇ ਸੌ ਬੰਦੇ ਨੂੰ ਚੂਲਾ ਬਦਲਾਉਣਾ ਤਾਂ ਸਿਰਫ ਸੌ ਦੇ ਵਿੱਚੋਂ ਅਠਾਹਠਾਂ ਨੂੰ ਛੇ ਮਹੀਨਿਆਂ ਦੇ ਵਿੱਚ ਵਾਰੀ ਆਉਂਦੀ ਆ। ਜੇ ਗੋਡਾ ਬਦਲਾਉਣਾ ਤੇ ਉਹ ਇਕਾਹਠਾਂ ਦੀ ਛੇ ਮਹੀਨਿਆਂ 'ਚ ਵਾਰੀ ਆਉਂਦੀ ਆ। ਕੋਵਿਡ ਤੋਂ ਪਹਿਲਾਂ ਇਹ ਪਝੱਤਰ ਸੀ, ਮਤਲਬ ਵੀ ਪਝੱਤਰਾਂ ਦੀ ਵਾਰੀ ਆ ਜਾਂਦੀ ਸੀ। ਇਹਦਾ ਮਤਲਬ ਜੋ ਕੁਝ ਵੀ ਹੋਇਆ, ਸਰਜਰੀਆਂ ਵਧੀਆਂ ਘਟੀਆਂ ਵੀ, ਕੰਮ ਅੱਗੇ ਨਾਲੋਂ ਥੱਲੇ ਗਿਆ। ਜਿਹੜੀਆਂ ਆਹ ਅੱਖਾਂ ਵਾਲੀ ਆ, ਇਹ ਲਗਭਗ ਹੁਣ ਨੇੜੇ ਆ ਗਈ ਆ ਵੀ ਉਹ ਟਾਈਮ ਉੱਥੇ ਤੱਕ ਆ ਗਿਆ। ਕੈਟਰੈਕਟ ਜਿਹਨੂੰ ਕਹਿੰਦੇ ਆ, ਇਹ ਦੁਬਾਰਾ ਹੋਈ ਆ। ਹੁਣ ਜਿਹੜੇ ਵੀਹ ਸੌ ਉੱਨੀ ਦੇ ਵਿੱਚ ਲਾ ਲਓ ਵੀ ਉਣਹੱਤਰ ਪਰਸੈਂਟ ਸੀਗੇ ਔਨ ਟਾਈਮ ਹੁੰਦੇ ਸੀ ਤੇ ਜਿਹੜੇ ਆ ਸੱਤਰ ਪਰਸੈਂਟ, ਮਤਲਬ ਇੱਕ ਅੱਧੇ ਪਰਸੈਂਟ ਦੇ ਨਾਲੋਂ ਉੱਥੇ ਇੱਕ ਨੇੜੇ ਤੇੜੇ ਆ ਗਏ। ਜਿਹੜੇ ਕੈਂਸਰ ਨੇ, ਉਹਦੇ 'ਚ ਡਿਲੇ ਵਧਿਆ। ਜਿਹੜੀਆਂ ਰੇਡੀਏਸ਼ਨ ਥੈਰੇਪੀ ਆ ਜਾਂ ਸਰਜਰੀਜ਼ ਜਿਹੜੀਆਂ ਪ੍ਰੋਸਟੇਟ ਦੀਆਂ ਆ ਜਾਂ ਬ੍ਰੈਸਟ ਦੀਆਂ ਆ ਜਾਂ ਬਲੈਡਰ ਦੀਆਂ ਆ, ਫੇਫੜਿਆਂ ਦੀਆਂ ਆ ਜਾਂ ਜਿਹੜੀਆਂ ਕੋਲੋਰੈਕਟਲ ਕੈਂਸਰ ਆ, ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਹੀ ਇਹ ਡਿਲੇ ਵੱਧ ਗਿਆ, ਦੇਰੀ ਹੋਣ ਲੱਗ ਪਈ ਆ, ਜਿਹੜੇ ਔਨ ਐਨ ਐਵਰੇਜ ਪੰਜਾਹ ਦਿਨ। ਜਿਹੜੇ ਡਾਇਗਨੋਟਸ ਡਾਇਗਨੋਸਟਿਕ ਟੈਸਟ ਨੇ, ਬੰਦੇ ਨੇ ਬਿਮਾਰੀ ਲੱਭਣੀ ਆ, ਐਮ ਆਰ ਆਈ ਕਰਾਉਣੀ ਕਿਸੇ ਨੇ, ਸੀ ਟੀ ਸਕੈਨ ਕਰਾਉਣੀ ਆ, ਉਹਦਾ ਵੇਟ ਟਾਈਮ ਵੱਧ ਗਿਆ। ਭਾਵੇਂ ਕਿ ਜਿਹੜੇ ਟੈਸਟ ਆ ਉਹ ਮਤਲਬ ਕੀਤੇ ਜਾ ਰਹੇ ਆ ਪਹਿਲਾਂ ਵਾਂਗੂ। ਜਿਹੜੇ ਬਜ਼ੁਰਗ ਨੇ ਜਾਂ ਜਿਹੜੀ ਉਹ ਵੱਡੀ ਪਾਪੂਲੇਸ਼ਨ ਆ, ਕੈਨੇਡਾ ਦੇ ਵਿੱਚ ਪਾਪੂਲੇਸ਼ਨ ਵਧੀ ਆ ਇਕਤਾਲੀ ਪੁਆਇੰਟ ਪੰਜ ਮਿਲੀਅਨ, ਪਰ ਇਹਦੇ ਵਿੱਚ ਵੱਡਾ ਨੰਬਰ ਜਿਹੜਾ ਇੱਕ ਪੈਂਹਠ ਸਾਲ ਤੋਂ ਜ਼ਿਆਦਾ ਉਮਰ ਵਾਲੇ ਆ, ਉਹ ਉੱਨੀ ਪਰਸੈਂਟ ਹੋ ਗਿਆ। ਇਹਦਾ ਮਤਲਬ ਪ੍ਰੈਸ਼ਰ ਜਿਹੜਾ ਸਿਸਟਮ ਦੇ ਉੱਤੇ ਹੋਰ ਪੈ ਗਿਆ। ਦੂਜਾ ਸਟਾਫ ਸ਼ਾਰਟੇਜ ਆ। ਸਟਾਫ ਜਾਂ ਸਰਜਨ, ਐਨਸਥੀਸੀਓਲੋਜਿਸਟ ਜਿਹੜੇ ਨੇ, ਜਿਹਨੇ ਪਹਿਲਾਂ ਬੇਹੋਸ਼ ਕਰਨਾ, ਆਪਰੇਸ਼ਨ ਕਰਨ ਤੋਂ, ਉਹੀ ਪੂਰੇ ਨਹੀਂ ਆ। ਜਿਹੜੇ ਹੈਲਥ ਵਰਕਰ ਨੇ, ਉਹ ਇਸ ਡਿਮਾਂਡ ਦੇ ਨਾਲ ਜਾਂ ਮਤਲਬ ਫਰਦਰ ਇਹਨੂੰ ਜਿਹੜਾ ਉਹਦੇ ਨਾਲ ਬਰਾਬਰ ਨਹੀਂ ਚੱਲ ਰਿਹਾ। ਜਿਹੜੇ ਮਰੀਜ਼ ਨੇ ਜ਼ਿਆਦਾ ਬਿਮਾਰ ਹੋ ਰਹੇ ਆ, ਬਹੁਤ ਸਾਰੇ ਪੇਸ਼ੈਂਟ ਇਸ ਵੇਲੇ ਉਹ ਲੇਟ ਜਾ ਰਹੇ ਆ, ਜ਼ਿਆਦਾ ਕੰਪਲੈਕਸ। ਜਦੋਂ ਮਤਲਬ ਇੱਕ ਬਿਮਾਰੀ ਨੂੰ ਸਮੇਂ ਤੇ ਉਹਦਾ ਇਲਾਜ ਨਹੀਂ ਹੋਇਆ ਹੋਊਗਾ ਕਿ ਉਹ ਬਿਮਾਰੀ ਵਧਣੀ ਆ, ਤੇ ਜਦੋਂ ਬਿਮਾਰੀ ਵੱਧ ਲੈ ਕੇ ਜਾਊਗਾ ਤੇ ਫਿਰ ਉਹਨੂੰ ਟਾਈਮ ਵੀ ਵੱਧ ਲੱਗੂਗਾ ਤੇ ਉਹਦੇ ਨਾਲ ਹੋਰ ਸਾਰਾ ਸਿਸਟਮ ਸਲੋ ਹੋ ਜਾਊਗਾ। ਮਤਲਬ ਇਹ ਇੱਕ ਵਾਰੀ ਜਿਹੜਾ ਸ਼ੁਰੂ ਹੋਇਆ, ਇਹ ਗੱਲ ਹੋਰ ਜ਼ਿਆਦਾ ਦੂਜੇ ਪਾਸੇ ਨੂੰ ਜਾ ਰਹੀ ਆ। ਜਿਹੜੇ ਹੁਣ ਸੁਜੈਸਟ ਇਹ ਕੀਤਾ ਜਾ ਰਿਹਾ ਕਿ ਬੁਕਿੰਗ ਸਿਸਟਮ ਬੈਟਰ ਕੀਤਾ ਜਾਵੇ, ਜ਼ਿਆਦਾ ਵੇਟ ਲਿਸਟ ਨੂੰ ਨੇੜਿਓਂ ਇਹਨੂੰ ਉਹ ਟਰੈਕ ਕੀਤਾ ਜਾਵੇ ਤੇ ਜਿਹੜੇ ਅਲਟਰਨੇਟਿਵ ਕੇਅਰ ਸੈਟਿੰਗਸ ਆ, ਜਿਵੇਂ ਇਸ ਜਿਹੜੀ ਸਟ੍ਰੇਨ ਨੂੰ ਵੱਧ ਲਈ ਆ, ਇਹਨੂੰ ਮੈਨੇਜ ਕਰਨ ਦੇ ਲਈ ਕੀਤੀਆਂ ਜਾਣ, ਤਾਂ ਕੁਛ ਨਾ ਕੁਛ ਬਚਾਅ ਹੋ ਸਕਦਾ। ਅਗਲੀ ਗੱਲਬਾਤ ਵੀ ਹੈਲਥ ਕੇਅਰ ਸਿਸਟਮ ਦੇ ਬਾਰੇ ਹੀ ਆ। ਟਰੈਸਾ ਐਲਫਰਡ ਇੱਕ ਸੈਂਤੀ ਸਾਲਾਂ ਦੀ ਔਰਤ ਆ, ਫਿਲਮ ਮੇਕਰ ਆ ਇੱਥੇ ਵੈਨਕੂਵਰ ਦੇ ਵਿੱਚ। ਇਹਨੂੰ ਇੱਕ ਬਿਮਾਰੀ ਜਿਹੜੀ ਹੈਗੀ ਆ ਨਿਕਲੀ, ਇਹਨੂੰ ਡਾਇਗਨੋਸ ਹੋਈ ਆ ਮਲਟੀਪਲ ਸਕਲੇਰੋਸਿਸ, ਇਹ ਆਰ ਆਰ ਐਮ ਐਸ ਕਹਿੰਦੇ ਆ।
ਇਹਨੂੰ ਰਿਲੈਪਸਿੰਗ ਰਿਮਿਟਿੰਗ ਮਲਟੀਪਲ ਸਕਲੇਰੋਸਿਸ ਆਰ ਆਰ ਐਮ ਐਸ ਨਾਂ ਦੀ ਬਿਮਾਰੀ ਇਹਨੂੰ ਸਤੰਬਰ ਵੀਹ ਸੌ ਚੌਵੀ ਦੇ ਵਿੱਚ, ਜਾਣੀ ਪਿਛਲੇ ਸਾਲ ਸਤੰਬਰ ਦੇ ਵਿੱਚ ਨਿਕਲੀ। ਇਹਨੂੰ ਟਾਈਪ ਵਨ ਡਾਇਬੀਟੀਜ਼ ਵੀ ਹੈ, ਯਾਨੀ ਸ਼ੂਗਰ ਵੀ ਹੈ, ਜਿਹਦੇ ਨਾਲ ਕਿ ਉਹਦੀਆਂ ਜਿਹੜੀਆਂ ਟਰੀਟਮੈਂਟ ਆਪਸ਼ਨ ਆ ਉਹ ਲਿਮਿਟ ਹੋ ਗਈਆਂ। ਸ਼ੂਗਰ ਵਾਲੇ ਬੰਦੇ ਨੂੰ ਸਾਰੀਆਂ ਦਵਾਈਆਂ ਨਹੀਂ ਦਿੱਤੀਆਂ ਜਾ ਸਕਦੀਆਂ, ਉਹਨੂੰ ਦਵਾਈ ਡਾਕਟਰ ਹਿਸਾਬ ਨਾਲ ਦਿੰਦੇ ਆ। ਸੋ ਕਿਉਂਕਿ ਇਹਨੂੰ ਪਹਿਲਾਂ ਸ਼ੂਗਰ ਸੀ, ਉੱਤੋਂ ਆਰ ਆਰ ਐਮ ਐਸ ਨਾਂ ਦੀ ਇੱਕ ਬਿਮਾਰੀ ਹੋ ਗਈ, ਉਹਦੇ ਕੋਲੇ ਜਿਹੜਾ ਆਰ ਆਰ ਐਮ ਐਸ ਬਿਮਾਰੀ ਨੂੰ ਠੀਕ ਕਰਨ ਵਾਲੀਆਂ ਦਵਾਈਆਂ ਸੀ ਉਹ ਲਿਮਟਿਡ ਹੋ ਗਈਆਂ। ਹੁਣ ਹੋਇਆ ਕੀ, ਉਹਦੇ ਤੇ ਉਹਦੇ ਡਾਕਟਰ ਨੇ ਇੱਕ ਦਵਾਈ ਚੂਜ਼ ਕੀਤੀ ਕਿ ਦਵਾਈ ਦਾ ਨਾਂ ਹੈਗਾ ਕੈਸਿਮਟਾ, ਕਿ ਕੈਸਿਮਟਾ ਇੱਕ ਬਹੁਤ ਪਾਵਰਫੁੱਲ ਇਹ ਮਲਟੀਪਲ ਸਕਲੇਰੋਸਿਸ ਦੀ ਦਵਾਈ ਆ, ਕਿਉਂਕਿ ਬਹੁਤ ਜ਼ਿਆਦਾ ਇਫੈਕਟਿਵ ਆ, ਲਗਭਗ ਨਿੰਨਿਆਨਵੇਂ ਪਰਸੈਂਟ ਐਫੀਕੇਸੀ ਦੱਸੀ ਜਾ ਰਹੀ ਹੈ ਇਹਦੀ। ਇਹਦੇ ਵਿੱਚ ਸਟੀਰੋਇਡ ਕੋਈ ਨਹੀਂ ਹੁੰਦਾ, ਜਿਹੜਾ ਕਿ ਸਟੀਰੋਇਡ ਸ਼ੂਗਰ ਵਾਲੇ ਮਰੀਜ਼ ਲਈ ਮਾੜਾ ਹੁੰਦਾ। ਹੁਣ ਇਹਨਾਂ ਨੇ ਤੇ ਸਾਰਾ ਐਨਾਲਿਸਿਸ ਹੋ ਗਿਆ, ਡਾਕਟਰਾਂ ਨੇ ਇਲਾਜ ਉਹ ਟੈਸਟ ਟੁਸਟ ਕਰਕੇ ਕੱਢ ਲਿਆ ਵੀ ਭਾਈ ਆਹ ਕੈਸਿਮਟਾ ਜਿਹੜੀ ਦਵਾਈ ਆ ਇਹ ਤੈਨੂੰ ਲੈਣੀ ਪਊਗੀ। ਹੁਣ ਜਿਹੜੀ ਦਵਾਈ ਆ ਜੇ ਸਾਰਾ ਸਾਲ ਇਹਨੇ ਲੈਣੀ ਹੋਵੇ ਛੱਬੀ ਕੁ ਹਜ਼ਾਰ ਡਾਲਰ ਲੱਗਦਾ, ਮਤਲਬ ਦੋ ਹਜ਼ਾਰ ਡਾਲਰ ਤੋਂ ਜ਼ਿਆਦਾ ਮਹੀਨੇ ਦੀ। ਕੁਦਰਤੀ ਆ ਇਹ ਬਹੁਤ ਜ਼ਿਆਦਾ ਮਹਿੰਗੀ ਆ। ਤੇ ਉਹਨੂੰ ਛੇ ਡੋਜ਼ਸ ਮੈਨੂਫੈਕਚਰਰ ਕੋਲੋਂ ਸ਼ੁਰੂ ਦੇ ਵਿੱਚ ਮਿਲ ਗਈਆਂ ਜਿਹੜੇ ਬਣਾਉਣ ਵਾਲੇ ਸੀ, ਪਰ ਹੁਣ ਉਹ ਮਤਲਬ ਸਪਲਾਈ ਖਤਮ ਹੋ ਗਈ। ਇੰਸ਼ੋਰੈਂਸ ਇਹਨੂੰ ਕਵਰ ਨਹੀਂ ਕਰਦਾ। ਉਹਦੀ ਤੇ ਉਹਦੇ ਹਸਬੈਂਡ ਨੇ ਦੋਵਾਂ ਨੇ ਪ੍ਰਾਈਵੇਟ ਹੈਲਥ ਪਲਾਨ ਆ ਉਹਨਾਂ ਦੇ ਕੋਲੇ, ਉਹ ਕਹਿੰਦੇ ਵੀ ਬਾਕੀ ਸਾਰਾ ਕੁਝ ਠੀਕ ਆ, ਆਹ ਛੱਬੀ ਹਜ਼ਾਰ ਸਾਲ ਵਾਲੀ ਦਵਾਈ ਅਸੀਂ ਕਵਰ ਨਹੀਂ ਕਰਦੇ, ਇੰਸ਼ੋਰੈਂਸ ਵਾਲਿਆਂ ਦੇ ਆਪਣੇ ਦਲੀਲਾਂ ਹੁੰਦੀਆਂ। ਉਹ ਬੀਸੀ ਫਾਰਮਾ ਕੇਅਰ ਦੇ ਕੋਲ ਚਲੇ ਗਈ ਵੀ ਭਾਈ ਆ ਮੈਨੂੰ ਤੁਸੀਂ ਕਰੋ। ਬੀਸੀ ਫਾਰਮਾ ਕੇਅਰ ਨੇ ਵੀ ਇਸ ਦਵਾਈ ਨੂੰ ਰਿਜੈਕਟ ਕਰਤਾ ਕਿ ਅਸੀਂ ਤੁਹਾਨੂੰ ਇਹ ਦਵਾਈ ਮੁਫਤ ਨਹੀਂ ਦੇ ਸਕਦੇ। ਹੁਣ ਗੱਲ ਕੀ ਆ, ਬ੍ਰਿਟਿਸ਼ ਕੋਲੰਬੀਆ ਇੱਕ ਇਹੋ ਜਿਹਾ ਇੱਕ ਇਹੋ ਜਿਹਾ ਨਹੀਂ, ਇੱਕੋ ਇੱਕ ਇਹੋ ਜਿਹਾ ਪ੍ਰੋਵਿੰਸ ਆ ਜਿਹੜਾ ਇਹਨੂੰ ਕਵਰ ਨਹੀਂ ਕਰਦਾ। ਇਹ ਕੈਨੇਡਾ ਦੇ ਵਿੱਚ ਬੀਸੀ ਇਹਨੂੰ ਕਵਰ ਨਹੀਂ ਕਰਦਾ, ਕੈਸਿਮਟਾ ਜਿਹੜੀ ਐਮਐਸ ਪੇਸ਼ੈਂਟਸ ਨੂੰ, ਮਲਟੀਪਲ ਸਕਲੇਰੋਸਿਸ ਦੇ ਪੇਸ਼ੈਂਟ ਨੂੰ, ਮਰੀਜ਼ਾਂ ਨੂੰ ਦਿੱਤੀ ਜਾਂਦੀ ਹੈ। ਹੁਣ ਉਹ ਕੀ ਕਰਨ? ਜਿਹੜੇ ਕੈਨੇਡਾ ਇਹ ਹੈਗੇ ਐਮਐਸ ਕੈਨੇਡਾ, ਉਹਨਾਂ ਨੇ ਕ੍ਰਿਟਿਸਾਈਜ਼ ਕੀਤਾ ਕਿ ਇਹ ਇੱਕ ਪੋਸਟਲ ਕੋਡ ਲੋਟਰੀ ਹੋ ਗਈ, ਜਿੱਥੇ ਪੇਸ਼ੈਂਟ ਇਹ ਮੈਡੀਕੇਸ਼ਨ ਲੈ ਸਕਦਾ ਜਾਂ ਨਹੀਂ ਲੈ ਸਕਦਾ ਇਸ ਗੱਲ ਤੇ ਡਿਪੈਂਡ ਕਰਦਾ ਕਿ ਉਹ ਰਹਿੰਦਾ ਕਿਹੜੇ ਪ੍ਰੋਵਿੰਸ 'ਚ ਆ। ਸਰਕਾਰ ਕਹਿੰਦੀ ਕਾਸਟ ਇਫੈਕਟਿਵ ਨਹੀਂ ਆ। ਬੀਸੀ ਮਿਨਿਸਟਰੀ ਆਫ ਹੈਲਥ ਇਹ ਕਹਿੰਦੀ ਆ ਕਿ ਜਿਹੜੀ ਇਹ ਕੈਸਿਮਟਾ ਆ ਇਹ ਮਹਿੰਗੀ ਬਹੁਤ ਆ ਤੇ ਜਿਹੜੀ ਹੋਰ ਕਵਰੇਜ ਡਰੱਗਸ ਹੈਗੀਆਂ ਆ ਬਰਾਬਰ ਦੀ ਇਫੈਕਟਿਵਨੈਸ ਨਾਲ, ਪਰ ਉਹ ਜਿਹੜੇ ਅਲਟਰਨੇਟਿਵ ਨੇ ਉਹਨਾਂ ਦੇ ਵਿੱਚ ਸਟੀਰੋਇਡ ਆ। ਇਹਦਾ ਮਤਲਬ ਇਹ ਆ ਕਿ ਜਾਂ ਤਾਂ ਸਟੀਰੋਇਡ ਆ ਉਹਦੇ ਵਿੱਚ ਤੇ ਜਾਂ ਉਹਦਾ ਦਾ ਸਕਸੈਸ ਰੇਟ ਘੱਟ ਆ, ਮਤਲਬ ਦਵਾਈਆਂ ਇੰਨੀਆਂ ਕਾਰਗਰ ਨਹੀਂ ਆ, ਕਾਮਯਾਬ ਨਹੀਂ ਆ। ਹੁਣ ਦੂਜੇ ਜੇ ਆਲਟਰਨੇਟਿਵਸ ਆ ਉਹ ਸੇਫ ਨਹੀਂ ਉਹਦੇ ਲਈ। ਜਿਹੜੀ ਇਹ ਔਰਤ ਆ ਟਰੇਸਾ, ਉਹ ਇਹ ਕਹਿੰਦੀ ਆ ਕਿ ਜਿਹੜੀਆਂ ਅਲਟਰਨੇਟਿਵ ਡਰੱਗਸ ਨੇ ਉਹ ਓਨੀ ਚੰਗੀ ਤਰ੍ਹਾਂ ਕੰਮ ਨਹੀਂ ਕਰਦੀਆਂ ਕਿਉਂਕਿ ਉਹ ਡਾਇਬੈਟਿਕ ਆ ਤੇ ਉਹ ਪੰਜਾਹ ਪਰਸੈਂਟ ਇਫੈਕਟਿਵ ਹੀ ਆ। ਹੁਣ ਇਹ ਸਿਚੁਏਸ਼ਨ ਅਰਜੈਂਟ ਆ, ਉਹਦੀ ਆ ਤੀਹ ਤਰੀਕ ਨੂੰ ਦਵਾਈ ਮੁੱਕ ਜਾਣੀ ਆ ਤੇ ਉਹਦੇ ਕੋਲੇ ਉਹ ਤੋਂ ਬਾਅਦ ਦਵਾਈ ਹੈ ਨਹੀਂ। ਉਹ ਆਪਣੇ ਲੋਕਲ ਐਮਐਲਏ ਨਾਲ ਵੀ ਕੰਮ ਗੱਲ ਕਰ ਰਹੀ ਹੈ ਕਿ ਫਾਰਮਾ ਕੇਅਰ ਨਾਲ ਵੀ ਕੋਈ ਨਾ ਕੋਈ ਸੋਲੂਸ਼ਨ ਦਿਓ। ਜਦ ਬਾਕੀ ਕੈਨੇਡਾ ਸਾਰਾ ਇਸ ਦਵਾਈ ਨੂੰ ਕਵਰ ਕਰਦਾ ਤੇ ਬੀਸੀ ਕਿਉਂ ਨਹੀਂ ਕਰ ਸਕਦਾ? ਤੇ ਉਹ ਜਿਹੜਾ ਦਲੀਲ ਬੀਸੀ ਵਾਲੇ ਦੇ ਰਹੇ ਵੀ ਇਹ ਮਹਿੰਗੀ ਆ, ਤੁਸੀਂ ਜਾਂ ਤੇ ਆ ਫਲਾਣੀ ਦਵਾਈ ਲੈ ਲਓ, ਪਰ ਉਹ ਜਿਹੜੀ ਫਲਾਣੀ ਦਵਾਈ ਦੱਸ ਰਹੇ ਆ ਉਹਦੇ ਵਿੱਚ ਸਟੀਰੋਇਡ ਆ, ਜਾਂ ਉਹ ਕਹਿੰਦੇ ਆਹ ਦਵਾਈ ਲੈ ਲਓ, ਜਿਹੜੀ ਆਹ ਦਵਾਈ ਉਹ ਦੱਸ ਰਹੇ ਆ ਉਹ ਦਵਾਈ ਇਫੈਕਟਿਵ ਨਹੀਂ ਓਨੀ। ਹੁਣ ਉਹਦੀ ਜਾਨ ਦਾ ਸਵਾਲ ਆ। ਸੋ ਇਹ ਕੇਸ ਜਿਹੜਾ ਆ ਇੱਕ ਡਿਸਕਸ ਕੀਤਾ ਤੁਹਾਡੇ ਨਾਲ ਜਾਂ ਅੱਜ ਅਖਬਾਰਾਂ ਦੇ ਵਿੱਚ ਸੁਰਖੀ ਬਣਿਆ ਆ, ਇੱਕ ਬਹੁਤ ਸੀਰੀਅਸ ਗੈਪ ਆ ਹੈਲਥ ਕੇਅਰ ਐਕਸੈਸ ਦੇ ਵਿੱਚ। ਜਿਹੜੇ ਲੋਕ ਬਿਨਾਂ ਕਿਸੇ ਕੰਪਲੈਕਸ ਨੀਡ ਦੇ ਜਾਂ ਉਹ ਸਵਾਲ ਚੱਕਦੇ ਆ ਇਸ ਗੱਲ ਦੇ ਉੱਤੇ ਕਿ ਜਿਹੜੀਆਂ ਜਿਹੜੀ ਪ੍ਰੋਵਿੰਸ਼ੀਅਲ ਡਰੱਗ ਕਵਰੇਜ ਆ ਪੂਰੇ ਕੈਨੇਡਾ ਦੇ ਵਿੱਚ, ਕਿਤੇ ਨਾ ਕਿਤੇ ਇਹਦੇ 'ਚ ਤਾਂ ਸਮਾਨਤਾ ਹੋਵੇ। ਕੈਨੇਡਾ ਤਾਂ ਕੈਨੇਡਾ ਹੀ ਹੈ, ਜੇ ਇੱਥੇ ਕਵਰ ਹੁੰਦੀ ਆ ਤੇ ਪਰਲੇ ਪਾਸੇ ਕਿਉਂ ਨਹੀਂ ਕਵਰ ਹੁੰਦੀ? ਇਸ ਕਰਕੇ ਥੋੜ੍ਹਾ ਜਿਹਾ ਇਹਦੇ ਜਿਹੜੀ ਇਹਦਾ ਕੁਛ ਨਾ ਕੁਛ ਜਿਹੜਾ ਹੱਲ ਆ ਉਹ ਜ਼ਰੂਰ ਹੋਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਜਿਹੜੀ ਵੀ ਮੁੱਢਲੀ ਸਿਹਤ ਦੀ ਸਹਾਇਤਾ ਆ ਉਹ ਦਿੱਤੀ ਜਾ ਸਕੇ। ਅਗਲੀ ਗੱਲਬਾਤ ਬੀਸੀ ਫੈਰੀਜ਼ ਬਾਰੇ ਆ। ਬੀਸੀ ਫੈਰੀਜ਼ ਨੇ ਨਵਾਂ ਜਹਾਜ਼ ਖਰੀਦਣਾ, ਸਮੁੰਦਰੀ ਜਹਾਜ਼ ਖਰੀਦਣਾ ਇਹਨਾਂ ਨੇ, ਤੇ ਇਹ ਇਹਨਾਂ ਨੇ ਕਿਹਾ ਵੀ ਜਿਹੜਾ ਜਹਾਜ਼ ਨਵਾਂ ਅਸੀਂ ਲੈਣਾ ਆ ਬਹੁਤ, ਕਿਉਂਕਿ ਇਹਨਾਂ ਦਾ ਪੁਰਾਣਾ ਹੋ ਗਿਆ, ਜਹਾਜ਼ ਪੁਰਾਣੇ ਹੋ ਗਏ, ਫੈਰੀਆਂ ਕਿੰਨੀਆਂ ਕੈਂਸਲ ਰਹਿੰਦੀਆਂ ਤੁਸੀਂ ਸਾਰੇ ਜਾਣਦੇ ਆ, ਵੀ ਇਸ ਕਰਕੇ ਆਪਾਂ ਜਹਾਜ਼ ਬਦਲ ਦੇਣੇ, ਨਵੇਂ ਲੈ ਲੈਣੇ ਆ। ਹੁਣ ਜਿਹੜੇ ਜਹਾਜ਼ ਲੈਣੇ ਉਹ ਚੀਨ 'ਚ ਬਣਦੇ ਆ। ਕੰਪਨੀ ਜਿਹੜੀ ਇਹਨਾਂ ਨੇ ਚੂਜ਼ ਕੀਤੀ ਆ ਵੀ ਜਿਹਦੇ ਤੋਂ ਅਸੀਂ ਜਹਾਜ਼ ਲੈਣੇ ਆ ਉਹ ਚੀਨ ਦੀ Chinese state owned shipyard ਆ, China merchants industry C M I ਨੂੰ ਕਿਹਾ ਇਹਨਾਂ ਨੇ ਕਿ ਤੁਸੀਂ ਇਹ ਜੌਬ ਕਰੋ। ਇੱਥੋਂ ਰੌਲਾ ਪੈ ਗਿਆ। ਰੌਲਾ ਕਿਸ ਗੱਲ ਦਾ ਪਿਆ? ਜਿਹੜੇ ਵਿਰੋਧੀ ਧਿਰ ਦੇ ਲੀਡਰ ਨੇ, ਬੀਸੀ ਕੰਜ਼ਰਵੇਟਿਵ ਦੇ ਲੀਡਰਸ ਨੇ, ਉਹ ਇਹ ਕਹਿੰਦੇ ਵੀ ਇਹ ਤਾਂ ਸਾਡੀ ਲੋਕਲ ਇਕਨੋਮਿਕ ਵੈਲਿਊ ਦੇ ਅਗੇਂਸਟ ਆ, ਅਸੀਂ ਤਾਂ ਕਹਿੰਦੇ ਸਾਰਾ ਕੁਝ ਬੀਸੀ ਦਾ ਹੋਵੇ, ਕੈਨੇਡਾ ਦਾ ਹੋਵੇ, ਕੈਨੇਡਾ ਤੋਂ ਬਾਅਦ ਸਭ ਕੁਝ ਬੀਸੀ ਦਾ ਹੋਵੇ, ਸਾਡੀ ਇਕਨੋਮੀ ਹੋਣੀ ਚਾਹੀਦੀ ਹੈ, ਤੁਸੀਂ ਚੀਨ ਤੋਂ ਸਮਾਨ ਖਰੀਦ ਰਹੇ ਹੋ। ਬਾਏ ਬੀਸੀ ਪਾਲਿਸੀ ਆ ਇੱਕ। ਬਾਏ ਬੀਸੀ ਪਾਲਿਸੀ ਦਾ ਮਤਲਬ ਇਹ ਆ ਕਿ ਆਪਾਂ ਸਾਰਾ ਸਮਾਨ ਬੀਸੀ ਦੇ ਵਿੱਚੋਂ ਖਰੀਦਣਾ, ਕਿਉਂਕਿ ਤੁਹਾਨੂੰ ਪਤਾ ਟੈਰਿਫ ਦੇ ਨਾਲ ਕਿੰਨਾ ਪਿਛਲੇ ਸਮੇਂ ਦੇ ਵਿੱਚ ਰੌਲਾ ਰੱਪਾ ਪਿਆ। ਇਹ ਜਿਹੜੀ ਇਹ ਇਹਨਾਂ ਦਾ ਬੀਸੀ ਫੈਰੀਜ਼ ਦਾ ਚੀਨ ਦੀ ਕੰਪਨੀ ਤੋਂ ਸਮੁੰਦਰੀ ਜਹਾਜ਼ ਲੈਣਾ ਬਾਈ ਬੀਸੀ ਪਾਲਿਸੀ ਦੇ ਨਾਲ ਕਨਫਲਿਕਟ ਆ। ਪ੍ਰੀਮੀਅਰ ਡੇਵਿਡ ਈਬੀ ਨੇ ਬਾਈ ਬੀਸੀ ਮੈਸੇਜ ਜਿਹੜਾ ਉਹਨਾਂ ਦਾ ਹੈਗਾ ਜਿਹੜਾ ਇਨਕਰੇਜ ਕੀਤਾ ਸੀ ਲੋਕਾਂ ਨੂੰ ਕਿ ਤੁਸੀਂ ਲੋਕਲ ਪ੍ਰੋਡਕਟ ਖਰੀਦੋ, ਕਹਿੰਦੇ ਲੋਕਾਂ ਤੋਂ ਤੁਸੀਂ ਕਹੀ ਜਾਂਦੇ ਵੀ ਦਾਲਾਂ ਸਬਜ਼ੀਆਂ ਲੋਕਲ ਲੈ ਲਓ, ਫਲਾਨਾ ਲੈ ਲਓ, ਤੇ ਜਹਾਜ਼ ਤੁਸੀਂ ਚੀਨ ਤੋਂ ਮੰਗਵਾਉਣ ਲੱਗੇ ਹੋ। ਹੁਣ ਐਮਐਲਏ ਨੇ ਪੀਟਰ ਮਿਲਬਰ, ਉਹਨਾਂ ਨੇ ਇਹ ਕਿਹਾ ਆ ਕਿ ਇਹਦੇ ਨਾਲ ਜਿਹੜੀਆਂ ਸ਼ਿਪ ਬਿਲਡਿੰਗ ਜੌਬਸ ਨੇ ਇੱਥੋਂ, ਜੇ ਇੱਥੇ ਜਹਾਜ਼ ਬਣਦੇ ਤੇ ਨੌਕਰੀਆਂ ਵੀ ਇੱਥੇ ਪੈਦਾ ਹੁੰਦੀਆਂ, ਕੰਮਕਾਰ ਵੀ ਇੱਥੇ ਹੁੰਦਾ, ਜਾਂ ਬੀਸੀ ਜਾਂ ਘੱਟੋ ਘੱਟ ਕੈਨੇਡਾ 'ਚ ਤਾਂ ਹੁੰਦਾ।
ਇਹ ਵੀ ਉਹ ਕਹਿ ਰਹੇ ਆ ਕਿ ਜਿਹੜੀ ਡੀਲ ਚੀਨ ਦੇ ਨਾਲ ਕੀਤੀ ਆ, ਉਹ ਉਹ ਹਿਊਮਨ ਰਾਈਟਸ ਦਾ ਕੰਸਰਨ, ਨੈਸ਼ਨਲ ਸਿਕਿਉਰਿਟੀ ਦਾ ਕੰਸਰਨ ਆ, ਟ੍ਰੇਡ ਟੈਂਸ਼ਨ ਹਿਊਮਨ ਰਾਈਟਸ ਦਾ। ਜਿੱਥੇ ਉਹ ਲੇਬਰ ਆ, ਚੀਨ ਦੇ ਵਿੱਚ ਜਿਹੜੇ ਲੋਕ ਕੰਮ ਕਰਦੇ, ਜਿਹੜੇ ਜਹਾਜ਼ ਬਣਾਉਂਦੇ ਆ, ਉਹ ਕੋਈ ਇਦਾਂ ਥੋੜਾ ਵੀ ਜਿੱਦਾਂ ਇੱਥੇ ਕੈਨੇਡਾ ਦੇ ਵਿੱਚ ਆ ਵੀ ਪੰਦਰਾਂ ਡਾਲਰ ਮਿਨੀਮਮ ਦੇਣੇ ਹੀ ਦੇਣੇ ਆ ਤੁਹਾਨੂੰ, ਜਾਂ ਤੁਹਾਨੂੰ ਅੱਠ ਘੰਟੇ ਤੋਂ ਬਾਅਦ ਓਵਰ ਟਾਈਮ ਮਿਲਣਾ, ਜਾਂ ਐਤਵਾਰ ਸ਼ਨੀਵਾਰ ਕੰਮ ਕਰਨ ਦਾ ਓਵਰ ਟਾਈਮ ਮਿਲਣਾ, ਜਾਂ ਇੰਨੀ ਤੁਹਾਨੂੰ ਵਕੇਸ਼ਨ ਪੇ ਆ, ਇੰਨੀ ਸਾਲ ਦੀ ਵਕੇਸ਼ਨ ਆ, ਜਿਹੜੇ ਇੱਥੇ ਸਾਰੇ ਇੱਕ ਐਕਸੈਪਟਡ ਨਿਯਮ ਨੇ। ਵੀ ਉੱਥੇ ਤਾਂ ਕੰਮ ਹੈਗਾ ਤਾਂ ਹੈਗਾ, ਹੋ ਸਕਦਾ ਉਹ ਚੌਵੀ ਘੰਟੇ ਕਰਾਈ ਜਾਣ, ਮਿਨੀਮਮ ਵੇਜ ਦਾ ਹਿਸਾਬ ਕੋਈ ਮਤਲਬ ਕੋਈ ਲੇਬਰ ਲਾਅ ਹੀ ਹੈ ਨਹੀਂ। ਇਹਦਾ ਮਤਲਬ ਇਹ ਆ ਕਿ ਉੱਥੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ। ਹੁਣ ਜਿਹੜਾ ਵੀ ਪ੍ਰੋਡਕਟ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਕੇ ਬਣਾਇਆ ਗਿਆ, ਉਹ ਇਹ ਮੁਲਕ ਵਰਤਣ ਤੇ ਮਨਾਹੀ ਕਰਦੇ ਆ, ਭਾਵੇਂ ਉਹ ਆ ਕੰਪਨੀਆਂ ਦੀਆਂ ਟੀ-ਸ਼ਰਟਾਂ ਜਾਂ ਕੁਝ ਵੀ ਹੋਵੇ। B C ferry ਨੇ ਜਿਹੜੀ ਇਹ ਪਬਲਿਕਲੀ ਓਨਡ ਕੰਪਨੀ ਆ, ਭਾਵੇਂ ਬੀਰੀ B C ਫੈਰੀਜ਼ ਇੰਡੀਪੈਂਡੈਂਟਲੀ ਰਨ ਕਰਦੀ ਹੈ, ਪਰ ਫਿਰ ਵੀ ਇਹਨੂੰ B C government on ਕਰਦੀ ਹੈ। ਸੋ ਜਿਹੜੇ ਆਲੋਚਕ ਨੇ ਉਹ ਕਹਿੰਦੇ ਨੇ ਕਿ ਪ੍ਰੀਮੀਅਰ ਈਬੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੇ। ਐਨਡੀਪੀ ਦੇ ਮਿਨਿਸਟਰ ਵੀ ਕੰਸਰਨ ਨੇ, ਈਵਨ ਐਨਡੀਪੀ ਟਰਾਂਸਪੋਰਟੇਸ਼ਨ ਮਿਨਿਸਟਰ ਜਿਹੜੇ ਮਾਈਕ ਫਾਰਨਵਰਥ ਨੇ, ਉਹਨਾਂ ਨੇ ਵੀ ਥੋੜਾ ਜਿਹਾ ਕਿਹਾ ਵੀ ਆਪਣਾ ਥੋੜਾ ਨਹੀਂ, ਹਾਲ ਚ ਵੱਡਾ ਮੇਜਰ ਕੰਸਰਨ ਆ ਉਹਨਾਂ ਦਾ ਇਸ ਫੈਸਲੇ ਦੇ ਉੱਤੇ, ਸਪੈਸ਼ਲੀ ਜਦੋਂ ਚਾਈਨਾ ਦੀਆਂ ਟ੍ਰੇਡ ਪ੍ਰੈਕਟਿਸਿਸ ਬਾਰੇ ਆਪਾਂ ਜਾਣਦੇ ਆ। ਹੁਣ B C ਫੈਰੀਜ਼ ਨੇ ਕਿਹਾ ਕਿ ਕੋਈ ਵੀ ਕੈਨੇਡੀਅਨ ਸ਼ਿਪ ਯਾਰਡ ਨੇ ਜਿਹੜੀ ਆ ਇਹ ਬਿਡ ਸਬਮਿਟ ਨਹੀਂ ਕੀਤੀ। ਸੋ ਉਹਨਾਂ ਨੇ ਜਾਣਾ ਵੀ ਇੱਥੇ ਕੋਈ ਕਹਿ ਹੀ ਨਹੀਂ ਰਿਹਾ ਅਸੀਂ ਜਹਾਜ਼ ਬਣਾ ਦਿਆਂਗੇ, ਫਿਰ ਜਹਾਜ਼ ਤਾਂ ਸਾਨੂੰ ਚਾਹੀਦੀ, ਉਹ ਤਾਂ ਕਹਿੰਦੇ ਅਸੀਂ ਚੀਨ ਤੋਂ ਹੀ ਲਵਾਂਗੇ। ਜਾਂ ਮੇਰੇ ਇੱਕ ਜਿਹੜੀ ਕਾਸਟ ਵੀ ਉਹਦੀ ਚੀਜ਼ ਆ ਨਾ। ਹੁਣ ਜਿਹੜੇ ਨਵੇਂ ਫੈਰੀਆਂ ਨੇ ਉਹਨਾਂ ਬਾਰੇ ਇਹ ਮਤਲਬ ਮੰਨਿਆ ਜਾ ਰਿਹਾ ਕਿ ਇਹ ਵੀਹ ਸੌ ਉਨੱਤੀ ਤੇ ਵੀਹ ਸੌ ਇਕੱਤੀ ਦੇ ਵਿਚਕਾਰ ਮਿਲ ਜਾਣਗੇ, ਪਰ ਡਿਸੀਜਨ ਜਿਹੜਾ ਉਹ ਪੋਲੀਟੀਕਲੀ ਕੰਟਰੋਵਰਸ਼ੀਅਲ ਕਈ ਸਾਲਾਂ ਤੱਕ ਰਹੂਗਾ ਵੀ ਇਹ ਇਹਨਾਂ ਨੂੰ ਕਰਨਾ ਚਾਹੀਦਾ ਸੀ ਜਾਂ ਨਹੀਂ। ਅਗਲੀ ਖਬਰ ਦੋਸਤੋ ਐਮਰਜੈਂਸੀ ਰੂਮਸ ਬਾਰੇ ਆ। B C ਦੇ ਵਿੱਚ ਜਿਹੜੇ ਐਮਰਜੈਂਸੀ ਰੂਮ ਨੇ ਓਵਰ ਕਰਾਊਡਡ ਨੇ, ਭੀੜ ਜ਼ਿਆਦਾ ਆ, ਬਹੁਤ ਬੁਰੀ ਤਰ੍ਹਾਂ ਭਰੇ ਆ, ਜਿਹਦੇ ਨਾਲ ਕਿ ਪੇਸ਼ੈਂਟ ਦੀ ਜਿਹੜੀ ਕੇਅਰ ਕੀਤੀ ਜਾਣੀ ਆ ਉਹਦੇ ਉੱਤੇ ਅਸਰ ਪੈ ਰਿਹਾ ਤੇ ਇਹ ਸਟਾਫ ਦੇ ਲਈ ਵੀ ਅਨਸੇਫ ਆ। ਦੂਜੀ ਗੱਲ, ਇੱਥੇ ਸਟਾਫ ਹੈ ਨਹੀਂ, ਐਮਰਜੈਂਸੀ ਡਾਕਟਰਾਂ ਦੀ ਕਮੀ ਆ, ਨਰਸਾਂ ਦੀ ਕਮੀ ਆ ਤੇ ਕਈ ਹਸਪਤਾਲਾਂ ਦੇ ਵਿੱਚ ਮਤਲਬ ਕੋਈ ਸ਼ਿਫਟ ਪੂਰੀ ਕਰਨ ਲਈ ਵੀ ਹੈ ਨਹੀਂਗਾ। ਜਿਹੜੀ B C ਦੇ ਵਿੱਚ ਡਾਕਟਰਾਂ ਦੀ ਕਮੀ ਆ ਉਹਦੇ ਨਾਲ ਹੋਰ ਪ੍ਰੈਸ਼ਰ ਪੈ ਰਿਹਾ। ਕਈ ਲੋਕ ਐਮਰਜੈਂਸੀ ਦੇ ਵਿੱਚ ਆਪਣੀ ਪ੍ਰੋਬਲਮਸ ਦੇ ਲਈ ਜਾਂਦੇ ਆ ਕਿਉਂਕਿ ਫੈਮਿਲੀ ਡਾਕਟਰ ਉਹਨਾਂ ਦਾ ਹੈ ਹੀ ਨਹੀਂ ਤੇ ਉਹ ਜਾਣ ਕਿੱਥੇ। ਹੁਣ ਜਿਹੜੇ ਜਿਹੜੇ ਪੇਸ਼ੈਂਟ ਨੇ ਉਹ ਜਦੋਂ ਸ਼ੋਅ ਅਪ ਕਰਦੇ ਆ ਉੱਥੇ, ਉਹ ਜ਼ਿਆਦਾ ਸੀਰੀਅਸ ਨੇ। ਪਹਿਲਾਂ ਮਾੜੀ ਮੋਟੀ ਬਿਮਾਰੀ 'ਚ ਹੀ ਬੰਦਾ ਆ ਜਾਂਦਾ ਸੀ, ਹੁਣ ਜਦੋਂ ਆਉਂਦੇ ਉਹਨਾਂ ਦੀ ਬਿਮਾਰੀ ਵੱਧ ਚੁੱਕੀ ਹੁੰਦੀ ਹੈ, ਕਿਉਂਕਿ ਜੇ ਡਾਕਟਰ ਹੋਣ ਦੇਖ ਲੈਣ ਤੇ ਉਹ ਬਿਮਾਰੀ ਪਹਿਲਾਂ ਠੀਕ ਕਰ ਦਿੰਦੇ। ਹਸਪਤਾਲਾਂ ਦੇ ਵਿੱਚ ਦੇਰੀ ਆ।
ਇਸ ਸ਼ਾਰਟੇਜ ਕਰਕੇ ਜ਼ਿਆਦਾ ਸਮਾਂ ਉੱਥੇ ਰੁਕਣਾ ਪੈਂਦਾ। ਜਿਹੜੇ ਐਮਰਜੈਂਸੀ ਬੈੱਡ ਨੇ, ਉਹਨਾਂ ਦੇ ਵਿੱਚ ਲੌਂਗਰ ਵੇਟ ਆ, ਜ਼ਿਆਦਾ ਸਮਾਂ ਉੱਥੇ ਬਹਿਣਾ ਪੈਂਦਾ। ਤੇ B C emergency room ਦੇ ਡਾਕਟਰਾਂ ਨੇ ਫਰੇਜ਼ਰ ਹੈਲਥ ਨੂੰ ਸੂ ਕੀਤਾ ਆ ਇਹਨਾਂ ਕੰਡੀਸ਼ਨਸ ਕਰਕੇ ਕਿ ਕੰਡੀਸ਼ਨ ਅਨਸੇਫ ਨੇ, ਓਵਰ ਕਰਾਊਡਡ ਨੇ ਤੇ ਇਹਦੇ ਨਾਲ ਜਿਹੜੀ ਆ ਮਰੀਜ਼ਾਂ ਦੀ ਮੌਤ ਵੀ ਹੋ ਸਕਦੀ ਆ। ਸੋ ਇੱਕ ਪੁਰਾਣਾ ਮਸਲਾ ਆ, ਇੱਕ ਵਾਰੀ ਫੇਰ ਸਾਹਮਣੇ ਆਇਆ। ਇਸ ਸਮੱਸਿਆ ਦਾ ਹੱਲ ਹਜੇ ਤੱਕ B C ਦੇ ਵਿੱਚ ਨਹੀਂ ਹੋ ਰਿਹਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।